ਉਹ ਪਹਿਲਾਂ Chandigarh ਰਹਿੰਦੇ ਜੇ ਰਾਤਾਂ ਨੂੰ,
ਤੇ ਫਿਰ ਯਾਦਾਂ ਸਤਾਉਂਦੀਆਂ ਨੇ,
ਹੁਣ ਉਹਦਾ ਵਿਆਹ ਹੋ ਗਿਆ ਏ,
ਤੇ ਯਾਦਾਂ ਅੱਜ ਵੀ ਆਉਂਦੀਆਂ ਨੇ।
ਹੁਣ ਰੋਂਦਾ ਫਿਰਦਾ ਏ ਇਕੱਲਾ। ਹੁਣ
ਹੁਣ Vlog ਬਣਾਉਣ ਨੂੰ ਕਹਿੰਦਾ ਜੀ ਨਹੀਂ ਕਰਦਾ,
ਕਹਿੰਦਾ ਮਿਸ ਬੜਾ ਕਰਦਾ ਮੈਂ ਉਹਨੂੰ।
ਹੁਣ ਨਾ ਮਿਸ ਨਾ ਕਰ, ਹੁਣ ਕੋਈ ਕੰਮ ਕਰ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। V I P Pendu channel ਤੇ ਤੁਹਾਡਾ ਬਹੁਤ-ਬਹੁਤ ਜ਼ਿਆਦਾ ਸਵਾਗਤ ਹੈ। ਤੇ ਅੱਜ ਤੁਹਾਨੂੰ ਪਤਾ ਹੀ ਹੈ ਜਿਨ੍ਹਾਂ ਬਾਰੇ ਵੀਡੀਓ ਲੈ ਕੇ ਆ ਗਏ ਚੁੱਕੇ ਆ, ਥੰਬਨੇਲ ਤੇ ਤੁਸੀਂ ਵੇਖ ਹੀ ਲਿਆ ਹੋਣਾ ਵਾ।
ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਮੈਂ ਸਾਰੇ ਕੁਐਸਚਨ ਆ ਫੋਨ 'ਚ ਲਿਖ ਲੈਂਦਾ ਹੁੰਦਾ ਵਾਂ ਤੇ ਇਦਾਂ ਹੀ ਬੋਲੀ ਚਾਹੀਦੇ ਹੁੰਦੇ ਆ। ਬਾਕੀ Vlog ਨੂੰ ਲਾਸਟ ਤੱਕ ਵੇਖਿਓ ਤੇ ਧਿਆਨ ਨਾਲ ਵੇਖਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿ ਦਿੱਤਾ ਵਾ।
ਤੇ ਐਦਾਂ ਹੀ ਤੁਹਾਨੂੰ ਪਤਾ ਜਿਹੜੀ ਇਹਨਾਂ ਦੀ ਫਰੈਂਡ ਹੁੰਦੀ ਸੀ ਜਿਹਨਾਂ ਸ਼ਿਪ, ਤੇ ਉਹ ਵੀ ਪਿੱਛੇ ਜੇ ਮਤਲਬ ਉਹਨੇ ਵੀ ਵੀਡੀਓ ਲਾਈਵ ਬਣਾਇਆ ਸੀ, ਉਹਨੇ ਵੀ ਪਾਇਆ ਸੀ, ਤੇ ਉਹ ਵੀ ਕਹਿੰਦੀ ਸੀ ਕਿ ਮੈਂ ਵੀ ਆਪਣੇ ਫੋਨ 'ਚ ਹੀ ਨੋਟ ਕੀਤੇ ਆ। ਚਲੋ ਚੱਲਦੇ ਆ ਉਹਨਾਂ ਦੀ ਵੀਡੀਓ ਵੱਲ।
ਕੁਐਸਚਨਸ ਵਗੈਰਾ ਮੈਂ ਸਾਰੇ ਲਿਖ ਲਏ ਨੇ, ਐਂਡਰੋਇਡ ਵਿੱਚ ਲਿਖ ਲਏ ਆਪਣੇ।
ਦੇਖੋ ਇਹਨਾਂ ਦੀ ਦੋਵਾਂ ਦੀ ਆਦਤਾਂ ਇੱਕੋ ਜਿਹੀਆਂ ਹੀ ਆ ਹੈ। ਉਹ ਫੋਨ ਵਿੱਚ ਲਿਖਦਾ ਸੀ ਤੇ ਐਂਡਰੋਇਡ ਵਿੱਚ ਲਿਖਦੀ ਆ ਹੈ। ਹੈ ਤੇ ਤੂੰ ਫੋਨ ਹੀ ਆ ਨਾ, ਇਹ ਥੋੜਾ ਦੱਸਣਾ ਹੁੰਦਾ ਕਿ ਐਂਡਰੋਇਡ ਵੱਖਰਾ ਫੋਨ ਵਾ, ਇਹਦੇ ਵਿੱਚ ਮੈਂ ਲਿਖੇ ਆ, ਨਾ ਲੈ ਕਿੱਦਾਂ ਦੱਸਣ ਦੀ ਹੈ।
ਤੇ ਯਾਰ ਇਹਨਾਂ ਦਾ ਸਿਸਟਮ ਕਿੱਦਾਂ ਦਾ ਵਾ? ਮਤਲਬ ਲੋਕੀ ਕਮੈਂਟ ਕਰਨ, ਚਲੋ ਆਪਾਂ ਸਕਰੀਨਸ਼ਾਟ ਲੈ ਲੈਂਦੇ ਆ ਹਨਾ, ਕਿ ਸਕਰੀਨਸ਼ਾਟ ਆਪਾਂ ਲਾਈਏ ਤੇ ਕਮੈਂਟ ਦੱਸੀਏ ਸਿੱਧਾ, ਹਾਂਜੀ ਵੀ ਮੈਨੂੰ ਇਹਨੇ ਕਮੈਂਟ ਕੀਤਾ, ਮੈਨੂੰ ਇਹਨੇ ਇਹ ਕਿਹਾ ਤੇ ਮੇਰੇ ਕੋਲ ਇਹਨਾਂ ਨੇ ਮੈਂ ਇਹਦਾ ਆਨਸਰ ਇਹ ਦਿੱਤਾ। ਪਰ ਨਹੀਂ, ਇਹ ਫੋਨ 'ਚ ਲਿਖਦੇ ਆ। ਯਾਰ ਮੇਰੇ ਹਿਸਾਬ ਨਾਲ ਇੱਕ ਗੱਲ ਹੋਰ ਹੋਣੀ ਆ, ਜਦੋਂ ਮੇਰੇ ਹਿਸਾਬ ਨਾਲ ਇਹ ਸੌਦਾ ਸੂਦਾ ਲਿਖਦੇ ਹੋਣਗੇ, ਇਹ ਵੀ ਫੋਨ 'ਚ ਹੀ ਲਿਖਦੇ ਹੋਣਗੇ, ਜਿੱਦਾਂ ਸੱਤ ਕਿਲੋ ਖੰਡ, ਪਾਈਆ ਪੱਤੀ, ਸੱਤਰਾਂ ਦੀ ਹਲਦੀ, ਅੱਧਾ ਕਿਲੋ ਕਾਲੀਆਂ ਮਿਰਚਾਂ, ਐਦਾਂ ਸਾਰੇ ਸੌਦੇ ਇਦਾਂ ਹੀ ਲਿਖਦੇ ਹੋਣੇ ਆ। ਫਿਰ ਇਹਨਾਂ ਦੇ ਜਾਪਦਾ ਲਿਖਤ ਪੜ੍ਹ ਮੇਰੇ ਹਿਸਾਬ ਨਾਲ ਕਾਪੀਆਂ ਕੂਪੀਆਂ ਨਹੀਂ ਯਾਰ ਇਹਨਾਂ ਨੂੰ ਲੱਭਦੀਆਂ, ਕਿ ਜਾਂ ਕਾਪੀਆਂ ਨਹੀਂ ਜਾਪਦੀਆਂ ਜਾਂ ਪੈਨ ਨਹੀਂ ਜੋੜਦੇ, ਤੇ ਇਹ ਫੋਨ 'ਚ ਹੀ ਸਾਰਾ ਕੁਝ ਲਿਖਦੇ ਫਿਰਦੇ ਆ।
ਕਮਜ਼ੋਰ ਤੇ ਵੈਸੇ ਬੜਾ ਹੋ ਗਿਆ, ਡੋਲੇ ਦਾ ਡੋਲੀ ਬਣ ਗਈ ਹੋਈ ਆ। ਮੈਨੂੰ ਯਾਰ ਸਾਢੇ ਚਾਰ ਪੰਜ ਮਹੀਨੇ ਹੋ ਚੱਲੇ ਮੈਂ ਜਿਮ ਨਹੀਂ ਜਾ ਰਿਹਾ।
ਉਹ ਜਿਮ ਤੇਰੇ ਕੋ ਕਿੱਥੇ ਜਾਇਆ ਜਾਣਾ ਸੀ ਹੈ? ਅਗਲੀ ਇਹਦੇ ਯਾਦਾਂ ਵਿੱਚ ਖੋਇਆ ਰਹਿੰਦਾ ਵਾ, ਸਾਰਾ ਦਿਨ ਤਾਂ ਇੱਕ ਨੁੱਕਰ 'ਚ ਵੜਿਆ ਰਹਿੰਦਾ ਵਾ। ਉਹਦੀਆਂ ਵੀਡੀਓ ਵੇਖ ਵੇਖ ਕੇ ਤੂੰ ਤੇ ਪਾਗਲ ਹੋ ਗਿਆ ਵਾ ਹੈ। ਤੈਨੂੰ ਸੱਚਾ ਪਿਆਰ ਹੋਇਆ ਸੀ ਪਰ ਉਹਨੂੰ ਨਹੀਂ ਹੋਇਆ ਸੀ। ਉਹਨੇ ਤੇਰੇ ਕੋਲ ਫਾਇਦਾ ਲੈਣਾ ਸੀ, ਉਹਨੇ ਲੈ ਲਿਆ।
ਤੇ ਉਹ ਨਾ ਫਿਰ ਹੋ ਗਿਆ ਹੁਣ ਰੰਗ ਵਖਤਾਂ ਨੇ ਫਿੱਕਾ ਤੇਰਾ ਪਾਇਆ, ਜਾਂ ਲੱਗਾ ਮੇਰਾ ਦੁੱਖ ਸੱਜਣਾ। ਭਾਈ ਹੁਣ ਤੁਹਾਨੂੰ ਦੁੱਖ ਲੱਗਾ ਵਾ ਤੁਹਾਡੇ, ਤੁਹਾਨੂੰ ਪਤਾ ਨਾ ਫਿਰ ਫਰੈਂਡ ਛੱਡ ਕੇ ਜਾ ਚੁੱਕੀ ਆ, ਤੇ ਇੱਕ ਤੇ ਹੁਣ ਝਟਕਾ ਦੇ ਗਈ ਯਕਦਮ। ਅੱਗੇ ਚੱਲ ਆਸ ਹੁੰਦੀ ਸੀ ਬੰਦੇ ਨੂੰ ਕਿ ਸ਼ਾਇਦ ਯਾਰ ਕਿਤੇ ਭੁੱਲ ਭੁਲੇਖੇ ਫੋਨ ਲਾ ਦੂਗੀ, ਸ਼ਾਇਦ ਮੈਨੂੰ ਮਤਲਬ ਲਾਊਗੀ ਫੋਨ, ਸ਼ਾਇਦ ਫੇਰ ਸਾਡੀ ਗੱਲ ਹੋ ਜੂਗੀ, ਪਰ ਨਹੀਂ, ਅਗਲੀ ਨੇ ਹੁਣ ਵਿਆਹ ਹੀ ਕਰਾ ਲਿਆ, ਹੁਣ ਤੇ ਪੱਕਾ ਸਰਪ੍ਰਾਈਜ਼ ਹੀ ਦੇ ਗਈ ਆ।
ਤੇ ਹੁਣ ਵਿਚਾਰਾ ਰੋਂਦਾ ਫਿਰਦਾ, ਹੁਣ ਕਰੇਗੀ ਹੁਣ ਤੇ ਚਲੋ ਅੱਗੇ ਵਾਕਿਆ ਉਹ ਗੱਲ ਸਹੀ ਆ ਕਿ ਚਲੋ ਬੰਦੇ ਨੂੰ ਹੌਸਲਾ ਤੇ ਹੁੰਦਾ ਹੀ ਹਰ ਚੀਜ਼ ਦਾ, ਪਰ ਹੁਣ ਹੌਸਲਾ ਹੀ ਟੁੱਟ ਚੁੱਕਿਆ ਵਾ। ਅਗਲੀ ਨੇ ਵੇਖ ਲਓ ਕੀ ਕੀਤਾ, ਚੈਨਲ ਤੋਂ ਸਭ ਕੋ ਵੀਡੀਓ ਡਾ do ਕੇ ਫੇਰ ਜਾ ਕੇ ਅਗਲੀ ਨੇ ਵਿਆਹ ਕਰਾਇਆ।
ਵੇਖ ਲਓ ਦਿਮਾਗ ਵੇਖ ਲਓ ਇਹਦਾ। ਪਰ ਅਗਲੇ ਨੇ ਵੀ ਕਿਹਾ ਹੋਣਾ ਵਾ ਕਿ ਜਾਂ ਵੀਡੀਓ ਬੰਦ ਕਰ ਦੇ ਜਾਂ ਵਿਆਹ ਕਰਾ ਲਾ, ਉਹ ਵੀ ਗੱਲ ਸਹੀ ਆ। ਬਾਕੀ ਸ਼ਾਇਦ ਕੀ ਪਤਾ ਆਉਣ ਵਾਲੇ ਟਾਈਮ 'ਚ ਦੋਵੇਂ ਫਿਰ ਇਕੱਠੇ ਆਉਣਗੇ YouTube ਤੇ।
ਇਹ ਵੀ ਹੋ ਸਕਦਾ ਵਾ ਕਿ ਜਿੱਦਾਂ ਯਾਰ ਉਹਨੇ ਸੋਚਿਆ ਵਾ ਕਿ ਚੱਲ ਆਪਣਾ ਮੇਰਾ ਭਰਾ ਵਿਚਾਰਾ ਆਰੇ ਲੱਗ ਜੂ, ਕੋਈ ਕੰਮ ਧੰਦਾ ਤੇ ਕਰ ਨਹੀਂ ਡਿਆ, ਤੇ YouTube channel ਇਹਨੂੰ ਦੇ ਜਾਨੀ ਆ, ਇਹ ਚੱਲ ਆਪਣੀਆਂ ਵੀਡੀਓ ਪਾਊਗਾ, ਚੱਲ ਇਹਨੂੰ ਵਿਚਾਰਾ ਕੋਈ ਪੈਸਾ ਪੂਆ ਕਮਾਉਂਦਾ ਰਹੂਗਾ।
ਹੂੰ
ਮੇਰਾ ਕੀ ਆ, ਮੈਂ ਤੇ ਕੁੜੀ ਆ, ਚਵਾਂ ਪੰਜਾਂ ਦਿਨਾਂ ਦੇ ਵਿੱਚ ਮਸ਼ਹੂਰ ਹੋ ਜਾਊਂਗੀ। ਮੈਂ ਜਦੋਂ ਮੇਰੀ ਤੇ ਕਹਿਣ ਦੀ ਦੇਰ ਆ ਬਸ ਮੇਰਾ ਨਿਊ ਚੈਨਲ ਬਣ ਚੁੱਕਾ ਵਾ, ਜਿਹਨੇ ਵੀ ਹਲੇ ਤੱਕ ਸਬਸਕ੍ਰਾਈਬਰ ਨਹੀਂ ਕੀਤਾ ਉਹ ਕਰ ਲਓ, ਤੇ ਲੋਕਾਂ ਨੇ ਘੰਟੀਆਂ ਨੱਪ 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 ਕੇ ਤੋੜ ਦੇਣੀਆਂ। ਪਰ ਜਦੋਂ ਅਸੀਂ ਕਹੀਏ ਨਾ, ਸਾਡੀ ਘੰਟੀ ਨੂੰ ਤੇ ਜੰਗਾਲ ਲੱਗ ਗਿਆ ਵਾ, ਕੋਈ ਨੱਪਣ ਹੀ ਨਹੀਂ ਡਿਆ।
ਸਹੀ ਗੱਲ ਆ। ਬਾਕੀ ਇਹਨਾਂ ਨੇ ਐਂਟਰੀ ਮਾਰਨੀ, ਜਦੋਂ ਮਾਰੀ ਫਿਰ ਇਕੱਠੇ ਨੇ ਮਾਰਨੀ ਐਂਟਰੀ। ਚਲੋ ਉਹਨੂੰ ਦੇ ਗਈ ਆਪਣੇ ਭਰਾ ਨੂੰ ਚੈਨਲ ਦੇ ਤੇ ਗਈ ਆ, ਪਰ ਉਹਨੂੰ ਕਿਹਨੇ ਵੇਖਣਾ, ਵੇਖਣ ਤੇ ਸਾਰੇ ਉਹਨੂੰ ਡੇ ਸੀ।
ਵਾਕਿਆ ਯਾਰ ਹੈ ਨਹੀਂ ਆ, ਸਹੀ ਗੱਲ ਆ, ਤੇਰੀ ਗੱਲ ਸੱਚੀ ਆ।
ਉਹੀ ਗੱਲ ਆ, ਇਹ ਗੱਲ
ਪਹਿਲਾਂ ਯਾਰ ਕਿੱਥੇ ਲੱਖਾਂ 'ਚ ਵਿਊ ਤੇ ਕਿੱਥੇ ਹੁਣ ਵਿਚਾਰੇ ਤਿੰਨ ਹਜ਼ਾਰ, ਦੋ ਹਜ਼ਾਰ, ਪੰਜੀ ਸੌ ਇਦਾਂ ਕਿਆਂ 'ਚ ਹਜ਼ਾਰਾਂ 'ਚ ਵਿਊ ਆ।
ਤੇ ਹੁਣ ਉਹ ਵੀ ਹੌਲੀ ਹੌਲੀ ਡਿੱਗ ਪੈਣੇ ਆ, ਤੇ ਜਿੰਨਾ ਤੀਕਰ ਹੁਣ Himani ਨਾ ਆਈ ਉਹਦੇ ਚੈਨਲ ਦੇ ਉੱਤੇ ਤਾਂ ਸੌ ਉਹਦੇ ਵਿਊ ਘਟ ਹੀ ਜਾਣੇ ਆ। ਕੋਈ ਨਹੀਂ, ਇੱਕ ਦਿਨ ਤੇ ਇੱਕ ਦਿਨ ਆਊਗੀ ਵਾਪਸੀ। ਉਹੀ ਇੱਕ ਗੱਲ ਆ ਕਿ ਕਹਿੰਦਾ ਹੋਣਾ ਵਾ ਕੰਮ ਠੰਡਾ ਪੈ ਜੇ ਫੇਰ ਕਰਦੇ ਆ ਦੁਬਾਰਾ ਐਂਟਰੀ।
ਮੈਨੂੰ ਐਂ ਲੱਗਦਾ ਕਿ ਇਹਨੇ ਕੁਝ ਕਰਾਤਾ ਮੇਰੇ ਤੇ ਜਦੋਂ ਮੈਂ ਕੋਈ ਚੰਗਾ ਕੰਮ ਕਰਨ ਲੱਗਾ ਹੋਵਾਂ ਨਾ।
ਉਹ ਸਹੀ ਗੱਲ ਆ ਮੰਮਾ, ਤੈਨੂੰ ਕੋਈ ਕਰਤਾ ਹੀ ਉਹ ਤੈਨੂੰ ਕਹਿੰਦੇ ਕੀਤਾ Himani ਦੀ ਮੰਮੀ ਨੇ ਕੀਤਾ ਨਾ ਵਾ, Himani ਹੋਣਾ ਨੇ ਕੀਤਾ ਨਾ ਵਾ। ਜਦੋਂ ਵੀ ਤੂੰ ਚੰਗਾ ਕੰਮ ਕਰਨ ਲੱਗਦਾ ਵਾ ਤੇਰਾ ਬੇੜਾ ਗਰਕ ਜਾਂਦਾ ਵਾ। ਪਰ ਥੋੜੀ ਬਹੁਤੀ ਗਲਤੀਆਂ ਤੇਰੀਆਂ ਵੀ ਹੋਣੀਆਂ ਵਾ, ਇਹ ਥੋੜਾ ਗੱਲ ਵਾ ਕਿ ਉਹਨੇ ਕੋਈ ਕੀਤਾ ਵਾ ਫੇਰ ਹੀ ਨਹੀਂ ਮੇਰਾ ਕੋਈ ਕੰਮ ਬਣਦਿਆ। ਇਹ ਵੈਸੇ ਤਾਂ ਵਹਿਮ ਵੀ ਹੈਗਾ ਵਾ, ਬਾਕੀ ਅਸੀਂ ਕੁਛ ਕਹਿ ਨਹੀਂ ਸਕਦੇ ਇਹਦੇ ਬਾਰੇ।
ਬਾਕੀ ਇਹ ਤੈਨੂੰ ਪਤਾ ਹੀ ਆ ਕਿ ਕੁਛ ਕਹਿ ਚੁੱਕਾ ਸੀ ਕਿ ਮਤਲਬ ਮੈਂ ਨਾ ਜਦੋਂ ਵੀ ਜਿੰਮ ਜਾਂਦਾ ਮੈਂ ਬਿਮਾਰ ਹੋ ਜਾਂਦਾ ਵਾਂ, ਮੈਨੂੰ ਤਬੀਅਤ ਨਹੀਂ ਸੈੱਟ ਰਹਿੰਦੀ। ਉਹ ਭਰਾ ਤੂੰ ਡਿਪਰੈਸ਼ਨ 'ਚ ਰਹਿਣ ਡਿਆ ਵਾਂ, ਉਹ ਡਿਪਰੈਸ਼ਨ 'ਚੋਂ ਬਾਹਰ ਆਓ। ਹੁਣ ਤੁਸੀਂ ਯਾਰ ਸੋਚ ਬਦਲੋ। ਤੁਸੀਂ ਦੱਸਾਂ ਕੀ ਆ ਯਾਰ, ਮੰਨਿਆ ਕਿ ਚਲੋ ਤੁਸੀਂ ਪਿਆਰ ਕੀਤਾ, ਉਹ ਤੁਹਾਨੂੰ ਛੱਡ ਗਈ, ਹੁਣ ਤੁਸੀਂ ਗੱਲ ਦਿਲ ਤੇ ਜੇ ਲਾ ਕੇ ਬੈਠੇ ਜੇ ਤੇ ਤੁਸੀਂ ਯਾਦਾਂ ਲਈ ਜਾਂਦੇ ਜੇ ਉਹਦੀਆਂ, ਠੀਕ ਆ, ਤੇ ਬੁਖਾਰ ਤੁਹਾਨੂੰ ਉਹਦਾ ਚੜ੍ਹਨ ਦਿਆ ਵਾ। ਕਹਿੰਦੇ ਨੀ ਹੁੰਦੇ ਪਿਆਰ ਕਾ ਬੁਖਾਰ ਹੈ, ਉਹ ਤੈਨੂੰ ਚੜ੍ਹਨ ਡਿਆ, ਉਹਦਾ ਇਲਾਜ।
ਬਾਕੀ ਗੱਲ ਇਹ ਵੀ ਹੋ ਗਿਆ, ਜੋ ਹੋ ਗਿਆ ਹੋ ਗਿਆ, ਹੁਣ ਗਾੜੀ ਕੁਛ ਹੋਣਾ ਨਹੀਂ ਆ ਹਨਾ। ਉਹ ਆਪਣੇ ਰਾਹ ਤੇ ਤੂੰ ਆਪਣੇ ਰਾਹ, ਕੰਮ ਨਿਬੜ ਗਿਆ ਹੁਣ, ਕਲੀਅਰ ਹੋ ਗਿਆ ਵਾ। ਨਾ ਹੁਣ ਤੈਨੂੰ ਕੋਈ ਫਾਇਦਾ ਉਹਦੀ ਯਾਦਾਂ ਆਉਂਦਾ ਤੇ ਚੱਲ ਉਹਦੇ ਪਹਿਲਾਂ ਹੀ ਯਾਦਾਂ ਜੁੱਦਾਂ ਉੱਡ ਗਈਆਂ ਆਉਂਦੀਆਂ, ਉਹਦੇ ਪਹਿਲਾਂ ਤਿਆਰ ਰੱਖਦੀਆਂ। ਉਹਨਾਂ ਦੇ ਇੱਕ ਕੰਮ ਹੁੰਦਾ ਵਾ ਕਿ ਜਦੋਂ ਉਹਨਾਂ ਨੇ ਛੱਡਣਾ ਹੁੰਦਾ ਨਾ, ਉਹਨਾਂ ਦਾ ਕੰਮ ਪਹਿਲਾਂ ਹੀ ਤਿਆਰ ਹੁੰਦਾ ਵਾ, ਫੇਰ ਹੀ ਅਗਲੇ ਨੂੰ ਦੂਜੇ ਨੂੰ ਧੱਕਾ ਮਾਰਦੀਆਂ ਵਾ ਕਿ ਹਾਂ। ਬਾਕੀ ਯਾਰ ਤੇਰੀ ਵੀ ਗਲਤੀ ਹੈਗੀ ਆ, ਤੇ ਪਹਿਲਾਂ ਤੂੰ ਉਹਨੂੰ ਆਪਣੇ ਘਰ ਕਿਉਂ ਵਾੜਿਆ? ਸਹੀ ਹੈ ਨਾ? ਤੂੰ ਆਪਣਾ ਆਪਣਾ ਜੇ ਤੇਰਾ ਬਾਈ ਚਾਂਸ ਵਿਆਹ ਹੋਣ ਵਾਲਾ ਸੀ, ਤੂੰ ਉਹਨੂੰ ਆਪਣੇ ਉੱਥੇ ਰੱਖਦਾ, ਚਲੋ ਮਾੜਾ ਮੋਟਾ ਗੱਲਾਂ ਬਾਤਾਂ ਕਰਦੇ, ਚਲੋ ਅੰਗੇਜਮੈਂਟ ਹੋ ਗਏ, ਬਾਅਦ 'ਚ ਵਿਆਹ ਹੁੰਦਾ, ਫੇਰ ਆਪਾਂ ਇਕੱਠੇ Vlog ਬਣਾਉਂਦੇ। ਤੁਸੀਂ ਅਰਮਾਨ ਨਾਲ ਮਾਮੂ Chandigarh ਚਲ ਗਏ, ਤੁਸੀਂ ਤਾਂ ਆਪਣੇ ਫੀਲਿੰਗਾਂ ਵੱਖਰੀਆਂ ਲੈਂਦੇ ਸੀ ਉੱਥੇ ਜਾ ਕੇ।
ਫਰੈਂਡ ਕਿੱਥੇ ਗਈ ਜਿੰਨਾ ਵੀਡੀਓਜ਼ ਵਲੌਗਸ ਬਣਾਉਂਦੇ ਸੀ? ਪਤਾ ਨਹੀਂ ਯਾਰ ਕਿੱਥੇ ਗਈ।
ਉਹ ਮਿੱਤਰੋ ਵੀ ਬਸ ਇਹਨੇ ਮਾੜੀ ਮੋਟੀ ਲਿਆਂਦੀ ਸ਼ੋਅ ਕਰਨ ਵਾਸਤੇ ਕਿ ਵੇਖਦੇ ਆ ਕਿ Himani ਨੂੰ ਥੋੜਾ ਬਹੁਤਾ ਦੁੱਖ ਲੱਗਦਾ ਨਹੀਂ ਲੱਗਦਾ। ਉਹਨੂੰ ਅਗਲੀ ਨੂੰ ਛਿੱਕੂ ਦਾ ਫਰਕ ਨਹੀਂ ਪਿਆ ਤੇ ਇਹ ਵਿਚਾਰਾ ਹੋਰ ਹੀ ਫੀਲਿੰਗਾਂ ਲੈ ਗਿਆ, ਤੇ ਉਹ ਵੀ ਚਲੋ ਆਪਣੇ ਚੰਗੇ ਵਿਊ ਲੈ ਗਈ ਆ ਤੇ ਆਪਣਾ ਉਹਨਾਂ ਨੇ ਪੇਜ ਪੂਜ ਬਣਾ ਲਿਆ, ਆਪਣਾ ਸੈੱਟ ਕਰਕੇ ਬਹਿ ਗਈ ਆ, ਤੇ ਇਹ ਵਿਚਾਰੇ ਹੁਣੀ ਫੇਰ ਮੰਜੇ 'ਤੇ ਬਹਿ ਕੇ ਰੋਂਦੇ ਜੇ।
ਕਹਿੰਦੇ ਨੀ ਹੁੰਦੇ ਕਿ ਕੰਮ ਮੁੱਕਾ ਤੇ ਬੰਦਾ ਛੁੱਟਾ, ਉਹ ਚੱਕਰ ਇੰਨਾ ਹੋ ਗਿਆ, ਕੰਮ ਕਰਕੇ ਮਾਰੀ ਲੱਤ ਚੱਲ ਉਹ ਟੇਟੋ, ਉਹ ਹਿਸਾਬ ਇਹ ਇਹਨਾਂ ਹੋਣ ਡਿਆ ਵਾ।
ਤੇ ਤੇ ਬਾ ਹਾਂ,
ਪਰ ਇਹਨਾਂ ਨਾਲ ਜ਼ਿਆਦਾ ਹੀ ਧੱਕਾ ਹੋਣ ਡਿਆ ਈ। ਉਹ ਪਹਿਲਾਂ ਇਹਨਾਂ ਉਹ ਜਿਹੜੀ ਕੁੜੀ ਪਹਿਲਾਂ ਹਵਾਨੀ, ਪਹਿਲਾਂ ਪਹਿਲਾਂ ਦੋ ਤਿੰਨ ਕੁੜੀਆਂ ਇਹਨਾਂ ਆਈਆਂ, ਇਹਨੂੰ ਵਿਚਾਰੇ ਨੂੰ ਇਦਾਂ ਛੱਡ ਕੇ ਵਿਚਾਰਾ ਨਾ ਦਿਲ ਤੇ ਹਲੇ ਪਿਆਰ ਚੱਚਾ ਹੋ ਜਾਂਦਾ ਜ਼ਿਆਦਾ।
ਪਹਿਲਾਂ ਹੋਰ ਵੀ ਹੈਗੀ, ਕਿੰਨੀਆਂ ਹੈਗੀਆਂ, ਕੀ ਗੱਲ ਨਹੀਂ ਬਾ ਨਹੀਂ, ਬਾਅਦ 'ਚ ਪਿਆਰ ਹੋਇਆ ਇਹਨੂੰ Himani ਦਾ, ਅਸਲੀ ਪਿਆਰ ਉਹਨੂੰ- ਅਸਲੀ ਉਹਨਾਂ ਆਇਆ ਪਿਆਰ ਇਹਨੂੰ, ਠੀਕ ਹੈ।
ਤੇ ਐਦਾਂ ਕੋਈ ਕਾਫੀ ਕੁੜੀਆਂ ਆਈਆਂ, ਵਿਚਾਰਾ ਨਾ ਮਤਲਬ ਦਿਲ ਤੇ ਲਾ ਲੈਂਦਾ ਗੱਲ ਕਿ ਸ਼ਾਇਦ ਚਲੋ ਜੀ ਬਣ ਜੂਗੀ, ਪਰ ਨਹੀਂ ਬਣਦੀ। ਬਹੁ ਚੁੱਪ ਕਰਕੇ ਕੰਮ ਸਿੱਧੇ ਕਰੋ। ਕੀ ਰੱਖਿਆ ਇਹੋ ਜਿਹੇ ਕੰਮਾਂ 'ਚ? ਪਹਿਲੀ ਗੱਲ ਤੇ ਤੁਸੀਂ ਜਾਣ ਕੇ ਵੀ ਯਾਰ ਪੁੱਠੇ ਕੰਮਾਂ 'ਚ ਪਏ ਜੇ, ਆਪਣਾ ਕੋਈ ਕੰਮ ਕਰੋ, ਵਧੀਆ ਕਰੋ, ਹਨਾ।
ਤੇ ਬਾਕੀ ਯਾਰ ਜਦੋਂ ਵੀ ਬੰਦੇ ਦੀ ਨਾ ਕਈ ਵਕਤ ਕੀ ਹੁੰਦਾ ਵਾ ਕਿ ਜਦੋਂ ਵੀ ਬੰਦੇ ਦੀ ਕਈ ਵਕਤ ਇਹ ਇਹ ਹੁੰਦਾ ਕਿ ਕੁੜੀ ਆ ਜਾਏ ਤੇ ਜ਼ਿੰਦਗੀ ਬਦਲ ਜਾਂਦੀ ਆ, ਤੇ ਇੱਕ ਉਹ ਆਵੇ ਤੇ ਜ਼ਿੰਦਗੀ ਉਹਦੀ ਖਰਾਬ ਕਰਕੇ ਚੱਲ ਜਾਂਦੀ ਆ। ਸੋ ਇਹ ਚੱਕਰਾਂ 'ਚ ਬੰਦੇ ਨੂੰ ਪੈਣਾ ਨਹੀਂ ਚਾਹੀਦਾ, ਜੇ ਪੈਣਾ ਚਾਹੀਦਾ ਸੋਚ ਸਮਝ ਕੇ ਪੈਣਾ ਚਾਹੀਦਾ, ਪਰ ਉਹ ਉਸ ਟਾਈਮ ਬੰਦਾ ਸਮਝਦਾ ਨਹੀਂ ਆ, ਉਸ ਟਾਈਮ ਆਪਣੀਆਂ ਹੀ ਮਾਰਦਾ ਵਾ ਕਿ ਉਹ ਨਹੀਂ ਹੁੰਦਾ ਜੋ ਹੁੰਦਾ ਹੋ ਲੈਂਦੇ, ਬਾਅਦ ਚ ਐਂਡ ਤੇ ਆ ਕੇ ਬਾਅਦ ਚ ਜਦੋਂ ਇਹੋ ਜਿਹੇ ਕਾਂਡ ਹੋ ਜਾਂਦੇ, ਬਾਅਦ 'ਚ ਇਹਦੇ ਵਰਗਾ ਬੈਠਾ ਹੁੰਦਾ ਪਛਤਾਉਂਦਾ ਵਾ ਕਿ ਆਹ ਕੀ ਬਣ ਕੀ ਗਿਆ ਮੇਰੇ ਨਾਲ।
ਪਤਾ ਹੀ ਹੈ ਨਾ ਹੁਣ ਹੁਣ ਇਹਦੀ ਜ਼ਿੰਦਗੀ ਖਰਾਬ ਹੀ ਹੋਈ ਹੈ ਇੱਕ ਹਿਸਾਬ ਨਾਲ, ਖਰਾਬ ਹੀ ਹੋਈ ਆ।
ਹਾਂ, ਰੋਂਦੇ ਹੀ ਹੈਗੇ।
ਹੁਣ ਕਹਿੰਦਾ ਕਿ ਮੇਰਾ ਜਿਮ ਜਾਣ ਨੂੰ ਜੀ ਨਹੀਂ ਕਰਦਾ, ਮੈਨੂੰ ਲੱਗਦਾ ਕਿਸੇ ਨੇ ਕੁਛ ਕਰਤਾ, ਕਿਸੇ ਨੇ ਨਹੀਂ ਕੁਛ ਵੀ ਕੀਤਾ। ਹੁਣ ਕਦੀ ਕਹਿੰਦਾ ਕਿ ਯਾਰ ਮੇਰਾ Vlog ਬਣਾਉਣ ਨੂੰ ਵੀ ਬਹੁਤ ਘੱਟ ਜੀ ਕਰਦਾ। ਮਤਲਬ ਜੀ ਕਰੇ ਕਿੱਥੋਂ? ਜੀ ਤੇ ਸਾਲਾ ਗਿਆ ਕਿਤੇ ਹੋਰ ਹੀ। ਹੁਣ ਜੀ ਘਰ ਵਾਪਸ ਨਹੀਂ ਆਉਂਦੇ ਆ ਉਹ ਜੀ, ਹੁਣ ਐਂ ਕਾਹੂੰ ਮਾਹੂੰ ਕਰਦਾ ਰਹਿੰਦਾ ਹੀ ਉਹ। ਹੁਣ ਜਿਹੜਾ ਇਹਨੇ ਮਤਲਬ ਇਹ Vlog ਪਾਇਆ, ਇਹਨੇ ਜਦੋਂ ਵੇਖਣਾ ਫੇਰ ਇਹਦੇ 'ਚ ਗੱਲਾਂ ਕਿਸੇ ਨੇ ਕੀਤੀਆਂ, ਪਤਾ ਨਹੀਂ ਹੁਣ ਕੁਐਸਚਨ ਕਿਸੇ ਨੇ ਮੰਗੇ ਹੋਣੇ ਉਹ ਜਾਂ ਮਤਲਬ ਕੀਤੇ ਆ ਕਮੈਂਟ ਕਿ ਨਹੀਂ ਕੀਤੇ, ਪਰ ਇਹਨੂੰ ਯਾਦ ਆਉਣੀ ਯਾਰ ਵਿੱਚ ਜ਼ਿਕਰ ਹੁੰਦਾ ਜੇ ਬਾਈ ਦੇ ਵੇਰ ਕਿਸੇ ਨੇ ਕਰਤੇ ਨਾ ਯਾਰ ਜ਼ਿਕਰ ਹੁੰਦਾ, ਉਹ ਚੱਕਰ ਹੋਣਾ, ਫੇਰ ਯਾਦਾਂ ਤਾਜ਼ੀਆਂ ਹੋਣਗੀਆਂ, ਫੇਰ ਵੀਰ ਹੁਣੀ ਦੋ ਚਾਰ ਦਿਨ ਸੈਡ ਸੈਡ Song ਚੱਲਦੇ, ਸੈਡ Song ਚੱਲਣਗੇ ਫਿਰ।
ਮੈਂ ਨਹੀਂ ਆਪਣਾ ਹੈਗਾ ਇੰਨਾ ਹੁਣ, ਠੀਕ ਹੈ, ਕਿਉਂਕਿ ਤੁਹਾਨੂੰ ਮੈਂ ਉਹੀ ਕਿਹਾ, ਸਭ ਆਪਾਂ ਨੂੰ ਸਭ ਨੇ ਆਪਾਂ ਨੂੰ ਵਰਤਿਆ।
ਤੇ ਯਾਰ ਤੈਨੂੰ ਕਿਹਨੇ ਵਰਤਿਆ ਵਾ? ਤੂੰ ਤੇ ਮੰਮਾ ਨਜ਼ਾਰੇ ਲੈਂਦਾ Chandigarh 'ਚ, ਤੂੰ ਤੇ ਉਹ ਹੀ ਨਾਲ ਤੁਹਾਡੇ ਕਹਿੰਦੇ ਸੀਗੇ ਅਹ, ਆਪਣੇ ਕੀ ਕਹਿੰਦੇ ਖਾਂਦੇ ਹੁੰਦੇ ਸੀ ਅਨਾਰ ਨਾਲ ਕੇਲੇ ਹੀ ਬੜਾ ਕੁਛ ਹੀ। ਤੂੰ ਦੱਸ ਤੇਰਾ ਕਿਹੜਾ ਫਾਇਦਾ ਚੁੱਕ ਲਿਆ ਕਿਸੇ ਨੇ? ਫਾਇਦਾ ਤੇ ਕੀ ਕਰੀਏ, ਕੀ ਕੀ ਕਰਾਂ ਮੈਂ, ਕੜੀ ਬੋਲਣ ਹੀ ਆਉਂਦਾ। ਚੱਲ ਕੋਈ ਨਹੀਂ, ਦਿਲ ਤੇ ਤਾਂ ਲਾ, ਪਰ ਦਿਲ ਤੇ ਚਲੋ ਲਾ ਤੇ ਬੈਠਾ ਵਾ, ਪਰ ਹੁਣ ਨਹੀਂ ਉਹ ਚੀਜ਼ ਹਟਦੀ ਨਹੀਂ ਹੋਣੀ ਜਿੰਨਾ ਚਿਰ ਹੁਣ।
ਗੱਲ ਗੱਲ ਦਿਲ ਤੇ ਲੱਗੀ ਹੈ, ਦੁੱਖ ਇਹੋ ਮਾਰਦਾ ਨੀ ਹੈਂ।
ਬਾਕੀ ਬਾਕੀ ਯਾਰ ਗੱਲ ਇਹ ਆ ਕਿ ਨਾਲੇ ਇੱਕ ਗੱਲ ਹੋਰ ਦੱਸਦਾ ਮੈਂ ਤੁਹਾਨੂੰ, ਬਾਕੀ ਗੱਲ ਇਹ ਆ ਕਿ ਵਾਕਿਆ ਜਦੋਂ ਬੰਦੇ ਦਾ ਜਿਗਰ ਹੋ ਜਾਣਾ ਉਹ ਫਿਰ ਔਖਾ ਭੁੱਲਦਾ ਬੰਦਾ, ਬੰਦਾ ਤਾਂ ਉਹਦੇ ਉਹ ਭੁੱਲਦਾ ਵਾ ਜਦੋਂ ਬੰਦਾ ਕਿਸੇ ਤੋਂ ਦੂਰ ਚੱਲ ਜਾਣਾ, ਕੋਈ ਜਿਗਰ ਜੁਗਰ ਨਾ ਕਰੇ, ਰਮਾਨ ਆਪਣੀ ਲਾਈਫ 'ਚ ਹੋਵੇ, ਫੇਰ ਜਾ ਕੇ ਥੋੜਾ ਬਹੁਤਾ ਫਰਕ ਪੈਂਦਾ ਵਾ। ਜੇ ਪਤਾ ਲੱਗ ਗਿਆ ਨਾ ਤੇਰੇ ਵਰਗੇ ਕਹਤਾ ਕਿੱਦਾਂ ਹੈ ਮਾਨੀ, ਤੇ ਉਸੇ ਵੇਲੇ ਫੇਰ
ਫੇਰ ਯਾਰ ਤੂੰ ਕੀ ਜ਼ਖਮਾਂ ਤੇ ਲੂਣ ਪਾਉਣ ਡਿਆ?
ਆ
ਨਹੀਂ ਮਾਮਾ ਦੱਸ ਤੇ ਸਹੀ ਯਾਰ ਕੀ ਹਿਸਾਬ ਸੀ ਉਹਦਾ।
ਆ ਵਾ ਵਾ
ਯਾਰ ਉਹ ਬੜਾ ਪਿਆਰ ਕਰਦੀ ਗੁਰੂਆ, ਇੰਨਾ ਪਿਆਰ ਕਰਦੀ ਨਾ, ਕਹਿੰਦੀ ਸੀ ਮੈਂ ਮਰ ਜਾਊਂਗੀ ਪਰ ਤੈਨੂੰ ਛੱਡ ਕੇ ਨਹੀਂ ਜਾਂਦੀ।
ਪਰ ਨਹੀਂ, ਜੀਨੇ ਜੀਨੇ ਛੱਡ ਗਈ ਆ ਯਾਰ, ਬੜਾ ਧੋਖਾ ਕਰ ਗਈ ਉਹ।
ਤੇ ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ ਕਿ ਇਹ ਮਯੰਕ, ਤੈਨੂੰ Himani ਦਾ ਕਿੰਨਾ ਕੁ ਦੁੱਖ ਲੱਗਾ? ਵਿਆਹ ਤੇ ਉਹਦਾ ਹੋ ਚੁੱਕਿਆ ਹੁਣ ਤੇ ਦੁੱਖ ਤੇ ਉਹਦਾ ਬਹੁਤ ਲੱਗਾ ਨਾ, ਪਰ ਤੂੰ ਸਾਡੀ ਵੀਡੀਓ ਥੱਲੇ ਕਮੈਂਟ ਕਰਨਾ ਨਹੀਂ, ਵੀਡੀਓ ਤੁਸੀਂ ਵੇਖ ਹੀ ਲੈਣੀ ਉਦਾਂ ਦੇ, ਕਿਉਂਕਿ ਵੀਡੀਓ ਤੁਹਾਨੂੰ ਸ਼ੋਅ ਹੋ ਜਾਂਦੀਆਂ ਆਪਣੀਆਂ। ਤੇ ਚਲੋ ਕੋਈ ਨਹੀਂ, ਜੇ ਕੋਈ ਦੁੱਖ ਸਾਂਝਾ ਕਰਨਾ ਹੁੰਦਾ ਕਮੈਂਟ ਵਿੱਚ ਕਰਦੀ ਆਗੇ, ਕੋਈ ਚੱਕਰ ਨਹੀਂ, ਕੋਈ ਨਹੀਂ, ਅਗਲੀ ਫਿਰ ਬਣਾਵਾਂਗੇ ਫਿਰ ਅਸੀਂ ਵੀਡੀਓ ਵਧੀਆ ਤਰੀਕੇ ਨਾਲ ਫਿਰ।
ਜ਼ਰੂਰੀ ਨਹੀਂ ਹੁੰਦਾ ਯਾਰ ਟੈਨਸ਼ਨਾਂ ਸਹੇਲੀਆਂ ਛੱਡ ਗਈਆਂ ਉਹਦੀਆਂ ਹੀ ਆ, ਹੋਰ ਵੀ ਬੜੀਆਂ ਟੈਨਸ਼ਨਾਂ ਹੁੰਦੀਆਂ ਯਾਰ ਬੰਦੇ ਨੂੰ ਲਾਈਫ ਦੇ ਵਿੱਚ।
ਤੇ ਬਾਕੀ ਕਹਿੰਦਾ ਮੈਨੂੰ ਬੜਾ ਘਾਟਾ ਜਿਹਾ ਪੈ ਗਿਆ ਵਾ। ਗਾੜੀ ਕਹਿੰਦੇ ਮੰਮਾ ਤੂੰ ਸ਼ੇਅਰ ਮਾਰਕੀਟ ਵਿੱਚ ਪੈਸੇ ਲਾਏ ਆ ਕਿ ਤੇਰੇ ਡੁੱਬ ਚੱਲੇ ਆ ਤੇ ਤੇਰਾ ਲੈਵਲ ਥੱਲੇ ਡਿੱਗ ਗਿਆ ਵਾ, ਹੈ ਗਾੜੀ ਤੇਰੀਆਂ ਕਹਿੰਦੀ ਬੱਸਾਂ ਚੱਲਣ ਦੀਆਂ ਵਾ, ਟਰੱਕ ਚੱਲਣ ਦੇ ਆ, ਕਿ ਤੈਨੂੰ ਟੈਨਸ਼ਨ ਬੜੀ ਆ ਕਿ ਉਹਨਾਂ ਨਾਲ ਹੁਣ ਕੰਮਕਾਰ ਕਿੱਥੋਂ ਕਰਨਾ ਵਾ, ਪੈਸੇ ਕਿੱਥੋਂ ਲਿਆਉਣੇ ਆ, ਤੇਲ ਕਿੱਥੋਂ ਪਾਉਣਾ ਵਾ, ਹੈ। ਉਹ ਮਾਮਾ ਟੈਨਸ਼ਨ ਸਾਰੀ ਤੈਨੂੰ ਨੱਡੀਆਂ ਦੀ ਆ, ਠੀਕ ਆ ਨਾ? ਮੇਨ ਟੈਨਸ਼ਨ ਉਹੀ ਹੁੰਦੀ ਹੈ ਬੰਦੇ ਨੂੰ, ਹੋਰ ਕੋਈ ਟੈਨਸ਼ਨ ਨਹੀਂ ਹੈਗੀ। ਜੇ ਤੇਰੇ ਮੂੰਹ ਤੇ ਦਿਖਣ ਦਿਆ ਵਾ ਟੈਨਸ਼ਨ ਕਾਹਦੀ ਆ। ਬਾਕੀ ਕੰਮ ਉਦਾਂ ਵੈਸੇ ਕਹਿ ਨਹੀਂ ਸਕਦੇ, ਬਾਕੀ ਕੰਮ ਤੁਹਾਡਾ ਪੂਰਾ ਸੈੱਟ ਵਾ, ਠੀਕ ਆ। ਚੰਗੇ ਭਲੇ ਤੁਸੀਂ ਮਸ਼ਹੂਰ ਜੇ, ਚੰਗੇ ਭਲੇ ਚਲੋ ਪੈਸਾ ਕਮਾਉਂਦੇ ਜੇ, ਪਰ ਟੈਨਸ਼ਨ ਤੁਹਾਨੂੰ ਪਤਾ ਹੀ ਕਿਹਦੀ ਆ, ਪਰ ਤੁਸੀਂ ਖੋਲ ਕੇ ਦੱਸਣਾ ਨਹੀਂ ਚਾਹੁੰਦੇ।
ਇਸ ਦਾ ਸੱਚੀ ਵਿਆਹ ਹੋ ਗਿਆ, ਕੀ ਫੀਲ ਕੀਤਾ ਤੁਸੀਂ? ਤੁਸੀਂ ਨਾ ਜ਼ਖਮਾਂ ਤੇ ਲੂਣ ਲਾਣੋਂ ਬਾਜ਼ ਨਹੀਂ ਆਉਂਦੇ ਸਾਰੇ ਜਣੇ।
ਮਾਮਾ ਜ਼ਖਮਾਂ ਤੇ ਲੂਣ ਤੇ ਲਾਉਣਾ ਲਾਉਣਾ ਵਾ, ਹੈ ਇੰਨੇ ਦਿਨ Chandigarh ਲਾਤੇ ਆ, ਅਗਲੇ ਕੁਝ ਬੋਲਣ ਨਾ, ਹੈ ਮਜੇ ਆਪ ਤੇ ਲੋਕਾਂ ਨੂੰ ਕਹਿੰਦੇ ਕਿ ਤੁਸੀਂ ਇਹੋ ਜਿਹੇ ਕਮੈਂਟ ਨਾ ਕਰਿਆ ਕਰੋ, ਹੈ ਕਮੈਂਟ ਵੀ ਇਹੋ ਜਿਹੇ ਕਰਿਆ ਕਰੋ ਜੋ Himani ਤੋਂ ਅਲੱਗ ਹੋਣ। Himani ਤੋਂ ਅਲੱਗ ਕਮੈਂਟ ਉਹਨਾਂ ਲੋਕਾਂ ਨੇ ਕਰਨਾ ਕੀ ਆ? ਮੇਨ ਮੁੱਦਾ ਤੇ ਉਹੀ ਨਾ ਤੇਰਾ ਵਿੱਚ ਸਟੋਰੀ ਦਾ, ਹੋਰ ਕੋਈ ਹੈਗਾ ਹੀ ਨਹੀਂ ਆ।
ਸੋ ਦਾ ਵਿਆਹ ਹੋ ਗਿਆ, ਵਧਾਈਆਂ ਹੋਣ ਤੈਨੂੰ ਵਿਆਹ ਦੀਆਂ।
ਸਹੀ ਆ ਯਾਰ ਵਿਚਾਰੇ ਦਾ ਤੁਸੀਂ ਦਿਲ ਨਾ ਦਿਖਾਇਆ ਕਰੋ ਯਾਰ, ਤੁਸੀਂ ਕਿਉਂ ਦਿਲ ਦਿਖਾਉਣ ਡੇ ਜੇ? ਵਿਆਹ ਉਹਦਾ ਕਿਸੇ ਦੇ ਨਾਲ ਹੋ ਗਿਆ, ਜੇ ਇਹਦੇ ਨਾਲ ਹੁੰਦਾ ਤੇ ਫਿਰ ਵੀ ਮਤਲਬ ਉਹ ਵਿਚਾਰੇ ਨੂੰ ਵਧਾਈ ਦਿੰਦੇ, ਤੁਸੀਂ ਚੰਗੇ ਲੱਗਦੇ। ਇਹ ਤੇ ਫਿਰ ਤੁਸੀਂ ਉਹ ਗੱਲ ਕੇ ਜ਼ਿਆਦਾ ਹੀ ਵਿਚਾਰੇ ਨੂੰ ਰਗੜਦੇ ਜੇ, ਜ਼ਿਆਦਾ ਤੁਸੀਂ ਡਏ ਜੇ ਯਾਰ ਖਿੱਚਣ ਬੰਦੇ ਨੂੰ, ਨਹੀਂ ਖਿੱਚਣਾ ਚਾਹੀਦਾ। ਨਾਲੇ ਵਿਚਾਰੇ ਦਾ ਪਿਆਰ ਹੀ ਯਾਰ, ਪਹਿਲਾ ਸੱਚਾ ਪਿਆਰ ਹੀ, ਉਹ ਛੱਡ ਕੇ ਚਲ ਗਈ ਵਿਚਾਰੀ, ਬੜਾ ਦੁੱਖ ਲੱਗਦਾ ਯਾਰ ਮੈਨੂੰ ਤੇ।
ਇੱਕ ਗੱਲ ਹੋਰ ਹੈ, ਕਹਿੰਦਾ ਕਿ ਮੇਰੇ ਵਾਂਗੂ ਉਹਦਾ ਹਾਲ ਨਾ ਕਰੀ, ਜਿੱਦਾਂ ਮੈਨੂੰ ਛੱਡਤਾ ਉਹਨੂੰ ਨਾ ਛੱਡੀ। ਓਏ ਅਗਲਾ ਦਿਮਾਗ ਲਾ ਗਿਆ ਮੰਮਾ, ਜੇ ਛੱਡ ਵੀ ਦੇਊਗਾ ਕਿ ਦੁਨੀਆ ਥੋੜਾ ਪਤਾ ਲੱਗਣਾ ਵਾ ਕਿ ਮੇਰੇ ਛੱਡਿਆ ਗਿਆ ਵਾ। ਅਗਲੇ ਨੇ ਚੈਨਲ ਕਿਹਨੂੰ ਦਵਾਤਾ ਵਾ, ਕਹਿੰਦਾ ਤੂੰ ਵੀਡੀਓ ਨਹੀਂ ਪਾਉਣੀ ਜੋ ਮਰਜ਼ੀ ਹੋ ਜੇ, ਅਗਲਾ ਵੀਡੀਓ ਬੰਦ ਕਰਾ ਗਿਆ ਵਾ ਕਿ ਇਸੇ ਕਰਕੇ ਕਰਾ ਗਿਆ। ਬਹੁਤ ਵਧੀਆ ਕੀਤਾ ਵਾ। ਜੇ ਕੋਈ ਵਾਧੂ ਘਾਟੂ ਗੱਲਬਾਤ ਹੁੰਦੀ ਹੈ, ਜੇ ਇਹਨਾਂ ਤੋਂ ਅਲੱਗ ਹੋ ਜਾਂਦੇ ਆ ਤੇ ਬਾਅਦ ਚ ਲੋਕਾਂ ਨੂੰ ਪਤਾ ਲੱਗੇ। ਜਿੱਦਾਂ ਤੁਸੀਂ ਐਵੇਂ ਮਾਰਦੇ ਰਹਿੰਦੇ ਨੇ ਸੋਸ਼ਲ ਮੀਡੀਆ ਤੇ ਆ ਕੇ ਫੁਕਰੀਆਂ, ਤੇ ਹੁਣ ਵੇਖੋ ਤੁਹਾਡਾ ਹਾਲਾਤ ਕੀ ਹੋਏ ਪਏ ਆ। ਉਹ ਅਗਲਾ ਬੰਦਾ ਕਹਿੰਦਾ ਨਾ ਮੇਰੀ ਬੇਇੱਜ਼ਤੀ ਨਾ ਹੋਵੇ ਸੋਸ਼ਲ ਮੀਡੀਆ ਤੇ ਆ ਕੇ, ਹਰ ਇੱਕ ਨੇ ਮੇਰੀ ਬੇਇੱਜ਼ਤੀ ਕਰਨੀ ਆ, ਪਰ ਤੁਸੀਂ ਬੇਇੱਜ਼ਤੀ ਕਰਵਾਉਂਦੇ ਜੇ ਤਾਂ ਤੁਸੀਂ ਤੇ ਗਿੱਝੇ ਜੇ।
ਤੇ ਬਾਕੀ ਨਾ ਇੱਕ ਗੱਲ ਹੋਰ, ਜੇ ਕਹਿੰਦਾ ਨਾ ਕਿ ਮਤਲਬ ਉਹਨੂੰ ਕਹਿੰਦਾ ਕਿ ਤੂੰ ਉਹਨੂੰ ਛੱਡਣਾ ਨਹੀਂ, ਹੁਣ ਉਹਨੇ ਉਹਨੂੰ ਪਹਿਲੀ ਗੱਲ ਤੇ ਛੱਡਣਾ ਨਹੀਂ, ਠੀਕ ਆ। ਜੇ ਤੈਨੂੰ ਛੱਡਿਆ ਸੀ ਉਹਨੂੰ ਮਤਲਬ ਫਿਰ ਵਿਆਹ ਉਹਦਾ ਹੋ ਗਿਆ ਹਨਾ, ਤੇ ਲੱਭ ਗਈ, ਮਤਲਬ ਲੱਭ ਗਿਆ ਉਹਨੂੰ ਘਰ ਵਾਲਾ। ਤੇ ਜੇ ਤੇਰਾ ਵਾ, ਤੇਰਾ ਬਹੁ ਔਖਾ ਭਲਾ ਕਿਉਂ? ਤੂੰ ਆ ਮੁੰਡਾ, ਤੂੰ ਜੇ ਕਿਤੇ ਮਤਲਬ ਕਹੇਗਾ ਕਿ ਮਤਲਬ ਵਿਆਹ ਵੀ ਕਰਾਉਣਾ ਨਾ, ਤੇ ਵੀਹ ਗਾਂ ਪੁੱਛ ਗਿੱਛ ਹੋਣੀ ਆ, ਫਿਰ ਨਾਲ ਪੁੱਛ ਗਿੱਛ ਦੇ ਇਹ ਹੋਣਾ ਵਾ, ਇਹ ਜੀ ਕੁੜੀ ਦੇ ਨਾਲ Vlog ਪਾਉਂਦਾ ਰਿਹਾ ਵਾ, ਇਹ ਮੁੰਡਾ ਤੇ ਰਿਹਾ ਵਾ ਜੀ Chandigarh, ਇਹ ਮੁੰਡਾ ਨਾ ਫਿਰਨ ਤੁਰਨ ਵਾਲਾ ਹੀ ਆ। ਤੇ ਬੜੇ ਚਾਂਸ ਵਾਊ ਤੇਰੇ ਤੇ ਅਟੈਕ ਹੋਣੇ ਆ, ਜਿੱਦਾਂ ਢੁਕਣੇ ਆ ਜਿਹੜੇ, ਤੇ ਬੜਾ ਸ਼ਾਦੀ 'ਚ ਵੀ ਭਾਨੀਆਂ ਵੱਜਣੀਆਂ ਵਾ, ਕਿਉਂਕਿ ਤੁਸੀਂ ਜਿੱਦਾਂ ਦੀਆਂ ਮਤਲਬ ਹਰਕਤਾਂ ਕਰ ਚੁੱਕੇ ਹੁੰਦੇ ਹੋ। ਪਹਿਲਾਂ ਦੱਸਾਂ ਕੀ ਹੁੰਦਾ ਵਾ, ਨਾ ਇਹਨਾਂ ਦਾ ਹੋਇਆ ਹੁੰਦਾ ਵਿਆਹ ਨਾ ਕੁਝ, ਤੇ ਦੱਸਾਂ ਕੀ ਕਰਨ ਡੇ ਉਹਦੇ ਚ, ਇਹ ਆਹ ਸੀਨ ਚੈੱਕ ਕਰਿਓ।
ਇਹ ਮੇਰੀ ਮਾਂ ਵਾ, ਇਹ ਮੇਰੀ ਮੰਗੇਤਰ ਆ।
ਮਗੇਤਰ ਆ ਮੇਰੀ, ਤੇ ਐਦਾਂ ਮਗੇਤਰਾਂ ਕਹਿ ਦਿੰਦੇ ਆ ਪਹਿਲਾਂ ਕਿ ਮੇਰੇ ਨਾਲ ਵਿਆਹ ਹੋ ਜਾਣਾ ਇਹਦਾ, ਮਤਲਬ ਐਵੇਂ ਪਹਿਲਾਂ ਦੱਸ ਦਿੰਦੇ ਆ। ਸੋਸ਼ਲ ਮੀਡੀਆ ਤੇ ਪਹਿਲਾਂ ਹੀ ਰੋਲਾ ਪਾ ਦੇਣਾ ਹੁੰਦਾ ਕਾਫੀ ਇਹਨਾਂ ਨੇ ਕਿ ਮੇਰਾ ਇਹਨਾਂ ਵਿਆਹ ਹੋਣਾ ਵਾ। ਪਹਿਲਾਂ ਬੰਦਾ ਪੁੱਛੇ, ਤੁਸੀਂ ਪਹਿਲਾਂ ਸੁਪਨੇ ਕਿਹੜੀ ਸਜਾਉਂਦੇ ਫਿਰਦੇ ਜੇ? ਕਦੀ ਹੋਇਆ ਵਾ ਇਹ ਸੱਚ? ਜਾਂ ਤੇ ਤੁਹਾਡਾ ਵਿਆਹ ਹੋਇਆ ਹੋਵੇ ਤੇ ਫੇਰ ਵੀ ਤੁਸੀਂ Vlog ਪਾਓ, ਹਾਂ ਜੀ ਮੇਰੀ ਇਹ ਘਰ ਵਾਲੀ ਆ, ਚੰਗੇ ਤਾਂ ਨਹੀਂ ਲੱਗਦਾ ਉਦਾਂ ਬੰਦਾ, ਪਰ ਇਦਾਂ ਦੇ Vlog ਪਾਉਂਦੇ ਫੇਰ ਵੀ ਕਹੋਗੇ ਹਾਂ ਮੇਰੀ ਘਰ ਵਾਲੀ। ਪਹਿਲਾਂ ਦੱਸੋ ਕਿਹੜੀ ਗੱਲੋਂ ਘਰ ਵਾਲੀਆਂ ਬਣਾ ਲੈਂਦੇ ਜੇ? ਕੋਈ ਨਾ ਤੁਹਾਡਾ ਵਿਆਹ ਹੋਇਆ ਹੁੰਦਾ ਨਾ ਕੁਝ, ਪਹਿਲਾਂ ਸੋਸ਼ਲ ਮੀਡੀਆ ਤੇ ਭੜਕਾਈ ਫਿਰਦੇ ਹੁੰਦੇ ਜੇ ਨਾਲ ਕਿ ਮੇਰੇ ਨਾਲ ਹੀ ਇਹਦਾ ਜੀਵਨ ਸਾਥੀ ਮੇਰੇ ਬਣ ਗਏ। ਹੁਣ ਜੀਵਨ ਸਾਥੀ ਜਦੋਂ ਦੂਰ ਹੁੰਦੇ ਆ, ਉਦੋਂ ਫਿਰ ਤੁਹਾਨੂੰ ਬਿਮਾਰੀਆਂ ਵੀ ਲੱਗਣੀਆਂ ਚਾਲੂ ਹੋ ਜਾਂਦੀਆਂ ਵਾ।
ਤੇ ਇੰਨੀ ਕੁ ਆਪਣੀ ਵੀਡੀਓ ਕਿਵੇਂ ਲੱਗੀ? ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਵਾਕਿਆ ਵਿਚਾਰੇ ਨੂੰ ਬਹੁਤ ਦੁੱਖ ਲੱਗਾ ਵਾ, ਹੁਣ ਕੀ ਕਰ ਸਕਦੇ ਹੁਣ ਆਪਾਂ ਨੇ ਕੋਈ ਕਰ ਨਹੀਂ ਸਕਦੇ, ਹੁਣ ਵਿਚਾਰੀ ਉਹੀ ਕਰ ਸਕਦੀ ਸੀ, ਹੁਣ ਉਹ ਵੀ ਨਿਕਲ ਚੁੱਕੀ ਆ ਹੱਥੋਂ, ਹੁਣ ਮੈਂ ਕੀ ਕਰਾਂਗੇ ਸੋਚਦਾ ਪਿਆ ਹੁਣ ਵਿਚਾਰਾ ਕੀ ਕਰੇ ਹੁਣ।
ਤੇ ਪਹਿਲੀ ਗੱਲ ਤੇ ਭਾਈ ਤੈਨੂੰ ਮੈਂ ਦੱਸਾਂ ਕਿ ਕੀ ਚੱਕਰ ਸੀ। ਪਹਿਲਾਂ ਤੇ ਚਲੋ ਜੋ ਵੀ ਉਹਦਾ ਵਿਆਹ ਹੋ ਗਿਆ ਨਾ ਯਾਰ, ਜਿੱਦਾਂ ਵਿਆਹ ਹੋ ਗਿਆ ਤੇ ਉਹਨੂੰ ਮਤਲਬ ਇਹਨੂੰ ਵੀ ਪਿੱਛੇ ਹਟ ਜਾਣਾ ਚਾਹੀਦਾ ਵਾ ਕਿ ਇਹਦੀ ਲਾਈਫ ਦੇ ਨਾਲ ਇੰਟਰਸਟ ਨਹੀਂ ਰੱਖਣਾ ਚਾਹੀਦਾ, ਕਿਉਂ ਵੀ ਚਲੋ ਉਹਨੇ ਜਦੋਂ ਜਿੱਦਾਂ ਉਹ ਗਈ ਆ, ਉਹਨੇ ਆਪਣਾ ਸਾਰਾ ਡਾਟਾ ਕਲੀਅਰ ਕਰਤਾ, ਠੀਕ ਆ, ਕਿ ਮਤਲਬ ਉਹ ਲਾਈਫ ਚੋਂ ਇਹ ਚੋਂ ਨਿਕਲ ਕੇ ਚਲ ਗਈ ਆ। ਹੁਣ ਬਾਈ ਦੇ ਵੇਰ ਜਿੱਦਾਂ ਇਹ ਕੋਈ ਵੀਡੀਓ ਪਾਉਂਦਾ ਵਾ, ਕੱਲ ਨੂੰ ਉਹਦੇ ਘਰ ਵਾਲੇ ਵਹਿੰਦਾ ਵਾ, ਘਰ ਵਾਲਾ ਵਹਿੰਦਾ ਵਾ, ਕੋਈ ਉਹ ਤੇ ਕੁੜੀ ਤੇ ਵੀ ਮਤਲਬ ਕੋਈ ਗਲਤ ਵੱਲ ਬੋਲੂਗਾ, ਅਗਲਾ ਕਹੂਗਾ ਤੇਰਾ ਫਰੈਂਡ ਫੇਰ ਡਿਆ ਵਾ ਇਦਾਂ ਪਾਉਣ। ਇਦਾਂ ਤੇ ਪਾਉਣੀਆਂ ਨਹੀਂ ਚਾਹੀਦੀਆਂ ਇਹਨੂੰ ਵੀਡੀਓ।
ਤੇ ਬਾਕੀ ਇੱਕ ਗੱਲ ਹੋਰ ਹੈਗੀ ਆ, ਬਾਕੀ ਚਲੋ ਇਹ ਚੀਜ਼ਾਂ ਹੁਣ ਸੋਸ਼ਲ ਮੀਡੀਆ ਤੋਂ ਹਟਣੀਆਂ ਤੇ ਹੈ ਨਹੀਂ ਆ। ਬਾਕੀ ਇੱਕ ਗੱਲ ਹੋਰ, ਕਿਤੇ ਇਹਨਾਂ ਦੀ ਕਿਤੇ ਫੋਟੋ ਫੋਟੋ ਕੋਲ ਲੀਕ ਹੋ ਗਈ ਨਾ ਇਕੱਠਿਆਂ ਦੀ, ਤੇ ਇਹੋ ਜਿਹੇ ਜਲੂਸ ਕੱਢਣਾ ਨਾ ਇਹਨਾਂ ਨੇ, ਓਹੋ ਹੋ ਹਨੇਰ ਪਊਗਾ ਉਦੋਂ। ਤੇ ਬਾਕੀ ਇਹੋ ਜਿਹਾ ਬਾਕੀ ਗੱਲਾਂ ਬਾਤਾਂ ਕਰਦੇ ਆ ਖਤਮ ਹੁਣ, ਤੇ ਓਕੇ ਜੀ, ਬਾਏ ਬਾਏ।